ਜਿਹੜੇ ਆਪਣੇ ਪਿੰਡ ਦੀ ਫਤਾ ਕਿਰਾ ਨੂੰ ਸੜਕ ਸੀ, ਉਹਦੀ ਮੰਗ ਸੀ ਵੀ ਚੌੜੀ ਕਰ ਦਿੱਤੀ ਜਾਵੇ। ਉਸ ਦਾ ਜਿਹੜਾ ਨੀਂਹ ਪੱਥਰ ਰੱਖਣ ਲਈ ਤੁਹਾਡੀ ਸੇਵਾ ਵਿੱਚ ਹਾਜ਼ਰ ਹੋਇਆ। ਕੁਝ ਮੰਗਾਂ ਸਰਪੰਚ ਸਾਹਿਬ ਨੇ ਆਪਣੇ ਨਗਰ ਵੱਲੋਂ ਮੇਰੇ ਨਾਲ ਸਾਂਝੀਆਂ ਕੀਤੀਆਂ, ਉਹ ਜਿਵੇਂ ਜਿਵੇਂ ਜਿਸ ਤਰ੍ਹਾਂ ਅੱਗੜ ਪਿਛੜ ਉਹਨਾਂ ਨੂੰ ਪੂਰਾ ਕਰਨ ਦਾ ਥੋੜੇ ਸਮੇਂ 'ਚ ਮੈਂ ਯਤਨ ਕਰੂੰਗਾ। ਅੱਜ ਦੇ ਜਿਹੜੇ ਕੰਮ ਕਈ ਪਿੰਡਾਂ 'ਚ ਸੀ, ਆਪਣੇ ਪਿੰਡ ਦਾ ਜਿਹੜਾ ਇਹ ਤਕਰੀਬਨ ਤਿੰਨ ਕਰੋੜ ਤੇ ਚੁਤਾਲੀ ਲੱਖ ਦਾ ਇਹ ਸੜਕ ਦਾ ਕੰਮ ਹੈ। ਪਿੰਡ ਖੇੜਾ ਵਿੱਚ ਲਗਭਗ ਚਾਰ ਕਰੋੜ ਰੁਪਏ ਦਾ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਪ੍ਰਵਾਨਗੀ ਦਿੱਤੀ ਗਈ ਹੈ। ਦੋ ਆਂਗਣਵਾੜੀਆਂ ਵੀਹ ਲੱਖ ਰੁਪਈਆ, ਹੈਲਥ ਸੈਟ ਹੈਲਥ ਅਤੇ ਵੈਲਨੈਸ ਸੈਂਟਰ ਬਣਨਾ ਪੈਂਤੀ ਲੱਖ ਰੁਪਈਆ, ਪਲੇਗਰਾਉਂਡ ਲਈ ਪੰਦਰਾਂ ਲੱਖ ਰੁਪਈਆ, ਲਾਇਬ੍ਰੇਰੀ ਦੀ ਉਸਾਰੀ ਲਈ ਪੰਜ ਲੱਖ ਰੁਪਈਆ ਤੇ ਸੜਕ ਨੂੰ ਆ ਜਿਹੜਾ ਚੌੜਾ ਕੀਤਾ ਇਹ ਤਿੰਨ ਕਰੋੜ ਤੇ ਚਾਲੀ ਲੱਖ ਰੁਪਈਆ।